ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ P S B VLOG 'ਚ। ਅੱਜ ਆਪਾਂ ਤੁਹਾਨੂੰ ਬਟਨ ਮੜਨ ਵਾਲੀ ਮਸ਼ੀਨ ਨਾਲ ਬਟਨ ਮੜ ਕੇ ਦਿਖਾਵਾਂਗੇ ਜੀ। ਆਪਾਂ ਇਹ ਨਵੀਂ ਲੈ ਕੇ ਆਂਦੀ ਆ ਬਾਜ਼ਾਰ ਤੋਂ, ਅਤੇ ਆਪਾਂ ਨੂੰ ਇਹ ਹਜ਼ਾਰ ਰੁਪਏ ਦੀ ਮਿਲੀ ਹੈ ਜੀ ਬਾਜ਼ਾਰ ਦੇ ਵਿੱਚੋਂ। ਅਤੇ ਇਹਦੇ ਨਾਲ ਆਹ ਦੋ ਪ੍ਰਕਾਰ ਦੀਆਂ ਡਾਈਆਂ ਮਿਲੀਆਂ ਨੇ ਜੀ। ਆਹ ਦੇਖੋ, ਇਹ ਦੋ ਪ੍ਰਕਾਰ ਦੀਆਂ ਡਾਈਆਂ ਨੇ ਜੀ, ਅਤੇ ਇਹ ਡਾਈਆਂ ਤੁਹਾਨੂੰ ਹੋਰ ਵੀ ਮਿਲ ਜਾਣਗੀਆਂ ਜੇ ਤੁਸੀਂ ਲੈਣੀਆਂ ਨੇ, ਜ਼ਿਆਦਾ ਡਾਈਆਂ ਵੀ ਮਿਲ ਜਾਣਗੀਆਂ ਛੋਟੇ ਵੱਡੇ ਬਟਨ ਵਾਲੀਆਂ। ਅਤੇ ਦੋ ਪ੍ਰਕਾਰ ਦੇ ਅਸੀਂ ਬਟਨ ਲੈ ਕੇ ਆਂਦੇ ਨੇ ਦੋ। ਆਹ ਦੇਖੋ, ਇੱਕ ਤਾਂ ਛੋਟੇ ਅਤੇ ਇਹਦੇ ਇੱਕ ਛੋਟੇ ਬਟਨ ਨੇ, ਦੋ ਤਰ੍ਹਾਂ ਦੇ ਬਟਨ ਲੈ ਕੇ ਆਉਂਦੇ ਨੇ। ਇਹਦੇ ਨਾਲ ਤੁਸੀਂ ਆਪਾਂ ਆਪਣੇ ਬੁਟੀਕ 'ਤੇ ਹੀ ਹਰੇਕ ਤਰ੍ਹਾਂ ਦਾ ਬਟਨ ਤਿਆਰ ਕਰ ਸਕਦੇ ਹਾਂ। ਜ਼ਿਆਦਾ ਵਰਤੋਂ ਇਹ ਦੋ ਤਰ੍ਹਾਂ ਦੇ ਬਟਨਾਂ ਦੀ ਹੁੰਦੀ ਹੈ, ਇਸ ਕਰਕੇ ਆਪਾਂ ਜਿਹੜੀਆਂ ਡਾਈਆਂ ਆਪਣੇ ਜ਼ਿਆਦਾ ਕੰਮ ਆਉਂਦੀਆਂ ਨੇ, ਆਪਾਂ ਉਹੀ ਦੋ ਲੈ ਕੇ ਆਉਂਦੀਆਂ ਨੇ ਅਤੇ ਬਟਨ ਵੀ ਉਹੀ ਦੋ ਤਰ੍ਹਾਂ ਦੇ ਲੈ ਕੇ ਆਉਂਦੇ ਨੇ। ਜ਼ਿਆਦਾਤਰ ਆਪਣੇ ਇਹ ਦੋ ਡਾਈਆਂ ਹੀ ਕੰਮ ਆਉਂਦੀਆਂ ਨੇ, ਤੁਸੀਂ ਵੀ ਇਹ ਦੋ ਹੀ ਲੈ ਕੇ ਆਇਓ। ਜ਼ਿਆਦਾਤਰ ਬਟਨ ਇਹਨਾਂ ਦੋਨਾਂ ਡਾਈਆਂ ਨਾਲ ਬਣ ਕੇ ਹੀ ਲੱਗਦੇ ਨੇ। ਹੁਣ ਆਪਾਂ ਤੁਹਾਨੂੰ ਇਹ ਬਟਨ ਮੜ ਕੇ ਦਿਖਾਉਂਦੇ ਹਾਂ। ਆਪਾਂ ਨੇ ਕੱਪੜਾ ਲੈ ਲੈਣਾ ਜਿਸ ਆਪਾਂ ਬਟਨ ਬਣਾਉਣਾ ਕਿਸੇ ਵੀ ਕਲਰ ਦਾ, ਅਤੇ ਆਹ ਦੇਖੋ, ਇਸ ਤਰ੍ਹਾਂ ਪੋਟਲੀ ਬਣਾ ਲੈਣੀ ਹੈ ਬਟਨ ਦੀ। ਇਹਨੂੰ ਉੱਪਰੋਂ ਰੀਲ ਨਾਲ ਥੋੜ੍ਹਾ ਜਿਹਾ ਬੰਨ੍ਹ ਲੈਣਾ। ਆਹ ਦੇਖੋ, ਆਪਾਂ ਨੇ ਇਸ ਤਰ੍ਹਾਂ ਦੀ ਪੋਟਲੀ ਬਣਾਉਣੀ ਹੈ ਬਟਨ ਦੀ, ਇਹ ਖੁੱਲ੍ਹਣੀ ਨਹੀਂ ਚਾਹੀਦੀ। ਅਤੇ ਦੂਸਰੇ ਢੱਕਣ ਨਾਲ ਇਹਨੂੰ ਬੰਦ ਕਰ ਲੈਣਾ। ਆਹ ਦੇਖੋ, ਇਸ ਤਰ੍ਹਾਂ ਬੰਦ ਕਰਕੇ ਹੁਣ ਆਪਾਂ ਨੂੰ ਮਸ਼ੀਨ ਨਾਲ ਮੜਾਂਗੇ। ਆਹ ਰੱਖ ਲਈ ਆਪਾਂ ਡਾਈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਬਟਨ ਰੱਖਾਂਗੇ। ਉਹ ਦੇਖੋ, ਉਹਦਾ ਢੱਕਣ ਰੱਖ ਲਿਆ ਬਟਨ ਦਾ ਨੀਚੇ ਵਾਲਾ, ਇਹਨੂੰ ਰੱਖਿਆ ਉੱਪਰ ਤੇ ਉਹਦੇ ਉੱਪਰ ਵੱਡੀ ਡਾਈ ਰੱਖੀ, ਇਹਨੂੰ ਦੋ ਤਿੰਨ ਵਾਰ ਦੱਬ ਕੇ ਆਹ ਦੇਖੋ, ਬਟਨ ਬਣ ਕੇ ਆਪਣਾ ਤਿਆਰ ਹੈ ਜੀ। ਦੇਖੋ, ਜਿਹੜੇ ਮਰਜ਼ੀ ਕਲਰ ਦਾ ਬਣਾ ਸਕਦੇ ਹੋ ਤੁਸੀਂ। ਇੱਕ ਤੁਹਾਨੂੰ ਹੋਰ ਬਣਾ ਕੇ ਦਿਖਾਉਂਦੇ ਹਾਂ, ਧਿਆਨ ਨਾਲ ਦੇਖਿਓ।
ਆਹ ਲਓ ਜੀ, ਬਟਨ ਆਪਣਾ ਹੋਰ ਬਣ ਕੇ ਤਿਆਰ ਆ ਜੀ ਇੱਕ। ਆਹ ਦੇਖੋ ਜੀ, ਬਣ ਗਏ ਨਾ। ਇਸੇ ਤਰ੍ਹਾਂ ਹੀ ਛੋਟੀ ਡਾਈ ਲਾ ਕੇ ਛੋਟੇ ਬਟਨ ਬਣ ਜਾਣਗੇ। ਹਾਂਜੀ, ਹੁਣ ਆਪਾਂ ਬਣਾਉਣੇ ਆ ਪਾਈਪਿੰਗ ਵਾਲਾ ਬਟਨ। ਆਹ ਦੇਖ, ਇੱਕ ਤਾਂ ਆਪਾਂ ਪਾਸੇ ਹਰੇ ਹਰਾ ਬਟਨ ਮੜ ਲਿਆ, ਇੱਕ ਵਾਰ ਇੱਕ ਪਾਸੇ ਆਪਾਂ ਮੜਾਂਗੇ ਲਾਲ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ, ਮੜਦੇ ਹਾਂ ਬਟਨ ਨੂੰ। ਹਰੇ ਨੂੰ ਨੀਚੇ ਰੱਖਾਂਗੇ, ਲਾਲ ਰੱਖਾਂਗੇ ਉੱਪਰ। ਦੇਖੋ ਕਿੰਨਾ ਸੋਹਣਾ ਬਟਨ ਬਣੂਗਾ। ਆਹ ਰੱਖੀ ਡਾਈ। ਆਹ ਦੇਖੋ, ਇਹ ਆਪਣਾ ਪਾਈਪਿੰਗ ਵਾਲਾ ਬਟਨ ਬਣ ਗਿਆ ਜੀ। ਇਸ ਤਰ੍ਹਾਂ ਆਪਾਂ ਜਿਹੜਾ ਮਰਜ਼ੀ ਬਟਨ ਬਣਾ ਸਕਦੇ, ਛੋਟੇ ਵੱਡੇ। ਛੋਟੀ ਡਾਈ ਲਾ ਕੇ ਛੋਟੇ ਬਟਨ ਬਣ ਜਾਣਗੇ, ਵੱਡੀ ਡਾਈ ਲਾ ਕੇ ਵੱਡੇ ਬਟਨ ਬਣ ਜਾਣਗੇ। ਇੱਕ ਤਰ੍ਹਾਂ ਦਾ ਬਟਨ ਤੁਹਾਨੂੰ ਹੋਰ ਬਣਾ ਕੇ ਦਿਖਾਉਂਦੇ ਆ। ਆਹ ਦੇਖੋ, ਇਹ ਲੈ ਲਿਆ ਆਪਾਂ ਦੋ ਤਰ੍ਹਾਂ ਦੇ ਕੱਪੜੇ, ਇੱਕ ਲਾਲ ਹੈ, ਇੱਕ ਗੋਲਡਨ ਲੈ ਲਿਆ। ਤੇ ਇਹਨਾਂ ਦੋਨਾਂ ਨੂੰ ਅੱਧਾ ਅੱਧਾ ਰੱਖ ਕੇ ਨਾ, ਆਹ ਦੇਖੋ, ਆਹ ਐਂ ਕਰਕੇ ਮੜਾਂਗੇ ਹੁਣ ਇਹਨੂੰ ਆਪਾਂ। ਦੋ ਕਲਰ ਦਾ ਬਣ ਜੂਗਾ ਇਹ ਬਟਨ, ਇਹ ਵੀ ਬਹੁਤ ਸੋਹਣਾ ਲੱਗਦਾ। ਦੇਖੋ, ਬਣ ਗਿਆ। ਸੋ ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ ਬਟਨ ਇਹ ਮਸ਼ੀਨ ਨਾਲ। ਆਪਾਂ ਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ ਪੈਂਦੀ। ਜਿਹੋ ਜਿਹਾ ਵੀ ਆਪਣੇ ਕੋਲ ਸੂਟ ਆਊ, ਆਪਾਂ ਉਸੇ ਤਰ੍ਹਾਂ ਦਾ ਬਟਨ ਆਪ ਖੁਦ ਤਿਆਰ ਕਰ ਸਕਦੇ ਹਾਂ ਆਪਣੇ ਬੁਟੀਕ 'ਤੇ ਹੀ।
ਦੇਖੋ, ਜਿਵੇਂ ਜਿਵੇਂ ਹੁਣ ਆਪਾਂ ਨਾ ਬਟਨ ਬਣਾ ਲਏ, ਇੱਕ ਆਪਾਂ ਸਿੰਪਲ ਬਣਾ ਲਿਆ, ਦੋ ਰੰਗਾਂ ਦਾ ਆਹ ਬਣਾ ਲਿਆ, ਇੱਕ ਪਾਈਪਿੰਗ ਵਾਲਾ ਬਟਨ ਬਣ ਗਿਆ। ਇਸ ਤਰ੍ਹਾਂ ਆਪਾਂ ਹੋਰ ਵੀ ਬਹੁਤ ਤਰੀਕਿਆਂ ਦੇ ਬਟਨ ਇਹ ਤੋਂ ਤਿਆਰ ਹੋ ਜਾਂਦੇ ਨੇ। ਆਪਾਂ ਨੂੰ ਕਿਤੇ ਵੀ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਪੈਂਦੀ ਹੋਰ ਬਟਨ ਲੈਣ ਵਾਸਤੇ। ਜਿਹੜੇ ਆਪਾਂ ਬਾਜ਼ਾਰ 'ਚੋਂ ਬਟਨ ਲੈ ਕੇ ਆਉਂਦੇ ਹਾਂ, ਉਹ ਆਪਾਂ ਆਪਣੇ ਬੁਟੀਕ 'ਤੇ ਹੀ ਤਿਆਰ ਕਰ ਸਕਦੇ ਹਾਂ। ਸੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਜ਼ਰੂਰ ਦੱਸਿਓ। ਜੇ ਤੁਸੀਂ ਹੋਰ ਵੀ ਇਹਨਾਂ ਬਟਨਾਂ ਦੇ ਡਿਜ਼ਾਈਨ ਵਗੈਰਾ ਸਿੱਖਣੇ ਨੇ ਤਾਂ ਆਪਾਂ ਤੁਹਾਨੂੰ ਹੋਰ ਵੀ ਵੀਡੀਓ ਬਣਾ ਕੇ ਦੇ ਦਾਂਗੇ। ਧੰਨਵਾਦ ਜੀ।